ਕੀ ਤੁਹਾਨੂੰ ਵੀ ਥੱਕਿਆ ਔਰ ਕਮਜ਼ੋਰ ਮਹਿਸੂਸ ਹੁੰਦਾ ਹੈ ਰੋਜ਼ਾਨਾ ਸਵੇਰੇ ਸ਼ਾਮ, ਸਪੈਸ਼ਲੀ ਜਦੋਂ ਤੁਸੀਂ ਕੰਮ ਤੋਂ ਘਰੇ ਆਉਂਦੇ ਹੋ? ਤਾਂ ਇਸ ਦੇ ਪੰਜ ਕਾਰਨ ਨੇ। ਸਭ ਤੋਂ ਪਹਿਲਾ ਕਾਰਨ ਹੋ ਗਿਆ ਇਸ ਦਾ ਡੀਹਾਈਡਰੇਸ਼ਨ, ਸਰੀਰ ਦੇ ਵਿੱਚ ਪਾਣੀ ਦੀ ਮਾਤਰਾ ਦੀ ਘਾਟ ਹੋ ਜਾਣਾ। ਦੂਜੇ ਨੰਬਰ ਤੇ ਕੋਈ ਸਟ੍ਰੈਸ ਹੈ ਤੁਹਾਡੇ ਦਿਮਾਗ ਤੇ, ਤੁਹਾਡੇ ਦਿਮਾਗ ਤੇ ਕਿਸੇ ਤਰ੍ਹਾਂ ਦੀ ਟੈਨਸ਼ਨ ਹੈ। ਤੀਜੇ ਨੰਬਰ ਤੇ ਹੋ ਗਿਆ ਤੁਸੀਂ ਆਪਣੀ ਨੀਂਦ ਪੂਰੀ ਨਹੀਂ ਕਰ ਰਹੇ, ਸੱਤ ਤੋਂ ਅੱਠ ਘੰਟੇ ਤੁਹਾਨੂੰ ਨੀਂਦ ਚਾਹੀਦੀ ਹੈ, ਤੁਸੀਂ ਇਨਸਫੀਸ਼ੀਐਂਟ ਸਲੀਪ ਕਰਦੇ ਹੋ, ਇਸੇ ਕਰਕੇ ਤੁਹਾਨੂੰ ਥੱਕਿਆ ਮਹਿਸੂਸ ਹੋ ਰਿਹਾ ਹੈ। ਚੌਥੇ ਨੰਬਰ ਤੇ ਤੁਸੀਂ ਕੋਈ ਕਸਰਤ ਨਹੀਂ ਕਰਦੇ। ਪੰਜਵੇਂ ਨੰਬਰ ਤੇ ਤੁਹਾਡੇ 'ਚ ਪੂਅਰ ਡਾਈਟ, ਤੁਸੀਂ ਖਾਣਾ ਬਾਹਰ ਖਾਂਦੇ ਹੋ, ਘਰ ਦਾ ਖਾਣਾ ਤੁਸੀਂ ਭੁੱਲ ਗਏ ਹੋ। ਇਹ ਪੰਜ ਕਾਰਨ ਨੇ। ਅਗਰ ਤੁਸੀਂ ਇਹ ਪੰਜੇ ਕਾਰਨ ਸਹੀ ਕਰ ਲਓਗੇ, ਨਾ ਤੁਸੀਂ ਥੱਕਿਆ ਮਹਿਸੂਸ ਕਰੋਗੇ, ਨਾ ਹੀ ਤੁਸੀਂ ਕਮਜ਼ੋਰ ਮਹਿਸੂਸ ਕਰੋਗੇ। ਸਤਿ ਸ਼੍ਰੀ ਅਕਾਲ ਜੀ, this is Doctor Gursher Singh Sran. ਪਹਿਲੀ ਐਕਸਰਸਾਈਜ਼ ਆਪਾਂ ਕਰਨ ਲੱਗੇ ਹਾਂ ਵਾਲ ਸਕੁਐਟ। ਆਪਾਂ ਇੱਕ ਦੀਵਾਰ ਦੇ ਨਾਲ ਦੋਨੋਂ ਹੱਥ ਫੜ ਕੇ ਆਪਾਂ ਥੱਲੇ ਚਲੇ ਜਾਣਾ, ਜਿੰਨਾ ਵੱਧ ਤੋਂ ਵੱਧ ਜਾ ਸਕਦੇ ਹਾਂ। ਇੱਥੇ ਆਪਾਂ ਪੰਦਰਾਂ ਸੈਕਿੰਡ ਹੋਲਡ ਰੱਖਣਾ ਆਪਣੇ ਆਪ ਨੂੰ, ਫਿਰ ਆਪਾਂ ਵਾਪਸ ਆ ਜਾਣਾ। ਇਹ ਕਸਰਤ ਕਰਨ ਨਾਲ ਬਲੱਡ ਪ੍ਰੈਸ਼ਰ ਵੀ ਮੇਨਟੇਨ ਰਹਿੰਦਾ ਹੈ। ਇਸ ਦੇ ਤੁਸੀਂ ਪੰਜ ਸੈੱਟ ਲਾਉਣੇ ਆ। ਉਦੋਂ ਅਗਲੀ ਕਸਰਤ ਹੋਏਗੀ ਜਿਹੜੀ ਤੁਸੀਂ ਬੈੱਡ ਤੇ ਕਰਨੀ ਆ, ਉਹ ਕਰਨੀ ਆ ਤੁਸੀਂ ਕੈਟ ਐਂਡ ਕੈਮਲ। ਤੁਸੀਂ ਬਿਲਕੁਲ ਸਿੱਧੇ ਹੋ ਜਾਓਗੇ, ਸਾਹਮਣੇ ਦੇਖੋਗੇ, ਇੱਥੇ ਤੁਸੀਂ ਪੰਜ ਸੈਕਿੰਡ ਹੋਲਡ, ਫਿਰ ਤੁਸੀਂ ਕੈਮਲ ਬਣ ਜਾਓਗੇ, ਪੰਜ ਸੈਕਿੰਡ ਹੋਲਡ। ਕੈਟ ਦੇ ਵਿੱਚ ਪੰਜ ਸੈਕਿੰਡ, ਕੈਮਲ ਦੇ ਵਿੱਚ ਪੰਜ ਸੈਕਿੰਡ, ਇਸ ਦੇ ਤੁਸੀਂ ਪੰਜ ਸੈੱਟ ਲਾਉਣੇ ਆ। ਉਦੋਂ ਅਗਲੀ ਕਸਰਤ ਤੁਸੀਂ ਪਲੈਂਕ ਕਰੋਗੇ। ਤੁਸੀਂ ਦੋਨੋਂ ਹੱਥ ਇਦਾਂ ਜੋੜ ਲੈਣੇ ਆ, ਤੁਹਾਡੇ ਮੋਢਿਆਂ ਦੇ ਹੇਠਾਂ ਕੂਹਣੀਆਂ ਆ ਜਾਣਗੀਆਂ, ਪੈਰ ਅੰਦਰ ਮੋੜ ਕੇ ਬਾਡੀ ਨੂੰ ਉੱਪਰ ਚੱਕ ਦੇਣਾ ਇਦਾਂ ਕਰਕੇ। ਇੱਥੇ ਪੰਜ ਸੈਕਿੰਡ ਹੋਲਡ ਕਰਾਂਗੇ ਆਪਾਂ ਸਟਾਰਟਿੰਗ ਦੇ ਵਿੱਚ, ਫਿਰ ਆਪਾਂ ਰਿਲੈਕਸ ਹੋ ਜਾਂਗੇ। ਇਸ ਦੇ ਪੰਜ ਸੈੱਟ ਸਵੇਰੇ ਸ਼ਾਮ ਲਾਓ। ਉਸ ਤੋਂ ਅਗਲੀ ਕਸਰਤ ਹੋਏਗੀ ਤੁਸੀਂ ਬਾਡੀ ਨੂੰ ਟਵਿਸਟ ਕਰਨਾ। ਉਹ ਕਿਵੇਂ ਕਰਾਂਗੇ? ਸਿੱਧੇ ਖੜ ਕੇ ਅੱਖਾਂ ਖੋਲ ਕੇ ਇਦਾਂ ਹੱਥ ਵੀ ਫੜ ਸਕਦੇ ਆ, ਇਦਾਂ ਵੀ ਕਰਕੇ ਕਰ ਸਕਦੇ ਆ। ਜਿੰਨੀ ਬਾਡੀ ਨੂੰ ਟਵਿਸਟ ਕਰਾਂਗੇ ਆਪਾਂ ਅੱਗੇ ਪਿੱਛੇ ਅੱਗੇ ਪਿੱਛੇ, ਇਸ ਨੂੰ ਤੁਸੀਂ ਇੱਕ ਜਾਂ ਡੇਢ ਮਿੰਟ ਲਈ ਕਰੋਗੇ, ਤੁਹਾਨੂੰ ਸਫੀਸ਼ੀਐਂਟ ਹੈ। ਇਹ ਕਸਰਤ ਕਰੋ ਔਰ ਪਹਿਲਾਂ ਵਾਲੀਆਂ ਕਸਰਤਾਂ ਕਰੋ, ਸਵੇਰੇ ਸ਼ਾਮ ਕਰੋ, ਪ੍ਰੋਪਰ ਡਾਈਟ ਲਓ, ਪ੍ਰੋਪਰ ਪਾਣੀ ਪੀਓ, ਰਾਤ ਨੂੰ ਸੌਣ ਵੇਲੇ ਦੁੱਧ ਜ਼ਰੂਰ ਪੀਓ। ਸਾਰੀਆਂ ਗੱਲਾਂ ਦਾ ਧਿਆਨ ਰੱਖੋਗੇ, ਤੁਸੀਂ ਬਿਲਕੁਲ ਥੱਕਿਆ ਔਰ ਕਮਜ਼ੋਰ ਮਹਿਸੂਸ ਕਦੇ ਵੀ ਨਹੀਂ ਕਰੋਗੇ। ਸਤਿ ਸ੍ਰੀ ਅਕਾਲ ਜੀ।